ਪ੍ਰਾਚੀਨ ਕਲਾ ਕੇਂਦਰ ਚੰਡੀਗੜ੍ਹ ਅਤੇ ਗੁਰਮਤਿ ਸੰਗੀਤ ਸੋਸਾਇਟੀ ਵੱਲੋਂ ਬਾਰਾਂ ਅਤੇ ਤੇਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ, ਸੈਕਟਰ ਚੌਂਤੀ, ਚੰਡੀਗੜ੍ਹ ਵਿਖੇ ਤੇਰ੍ਹਵਾਂ ਆਲ ਇੰਡੀਆ ਸ਼ਬਦ ਗਾਇਨ ਮੁਕਾਬਲੇ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਸੰਬੰਧਿਤ ਜਾਣਕਾਰੀ ਸਾਂਝੀ ਕਰਦੇ ਹੋਏ ਗੁਰਮਤਿ ਸੰਗੀਤ ਸੋਸਾਇਟੀ ਚੰਡੀਗੜ੍ਹ ਦੇ ਸੰਸਥਾਪਕ ਅਤੇ ਮੌਜੂਦਾ ਪ੍ਰਧਾਨ ਡਾਕਟਰ ਮਲਕੀਤ ਸਿੰਘ ਨੇ ਦਿੱਤੀ ਜਾਣਕਾਰੀ।
ਹਾਂਜੀ, ਮੈਂ ਮੇਰਾ ਨਾਮ ਹੈਗਾ ਜੀ ਡਾਕਟਰ ਮਲਕੀਤ ਸਿੰਘ ਜੰਡਿਆਲਾ। ਪ੍ਰੋਫੈਸ਼ਨ ਵਜੋਂ ਮੈਂ ਐਡਵੋਕੇਟ ਹਾਂ, ਲੇਕਿਨ ਮੇਰਾ ਪੈਸ਼ਨ ਜੋ ਹੈ ਉਹ ਸੰਗੀਤ ਹੈ। ਔਰ ਪ੍ਰਾਚੀਨ ਕਲਾ ਕੇਂਦਰ ਜਿਹੜਾ ਬਹੁਤ ਵੱਡਾ ਬੈਨਰ ਹੈ ਦੁਨੀਆ ਦੇ ਵਿੱਚ, ਤੇ ਉੱਨੀ ਵੀਹ ਸੌ ਵੀਹ ਦੇ ਵਿੱਚ ਡਿਪਾਰਟਮੈਂਟ ਆਫ ਗੁਰਮਤਿ ਸੰਗੀਤ ਖੋਲ੍ਹਿਆ ਗਿਆ ਸੀਗਾ ਪ੍ਰਾਚੀਨ ਕਲਾ ਕੇਂਦਰ 'ਚ, ਜਿੱਥੇ ਮੈਨੂੰ ਉਹਨਾਂ ਨੇ ਹੈੱਡ ਆਫ ਡਿਪਾਰਟਮੈਂਟ ਆਨਰਰੀ ਬਣਾਇਆ ਹੈ। ਤੇ ਸਾਡਾ ਮਕਸਦ ਹੈਗਾ ਕਿ ਜਿਹੜੀ ਗੁਰੂ ਕਾਲ ਤੋਂ ਰਾਗਾਂ ਦੀ ਪਰੰਪਰਾ, ਕੀਰਤਨ ਦੀ ਪਰੰਪਰਾ ਚਲਦੀ ਆ ਰਹੀ ਗੁਰੂ ਕਾਲ ਤੋਂ, ਉਸ ਨੂੰ ਸੰਜੀਦਾ ਕਰਨਾ, ਉਹਨੂੰ ਪ੍ਰਮੋਟ ਕਰਨਾ, ਉਹਨੂੰ ਪ੍ਰੀਜ਼ਰਵ ਕਰਨਾ। ਉਹਦੇ ਵਾਸਤੇ ਸਾਡੇ ਗੁਰੂ ਐਮ ਐਲ ਕੌਸ਼ਲ ਸਾਹਿਬ ਦਾ ਸੁਪਨਾ ਸੀਗਾ ਉੱਨੀ ਸੌ ਸਤਾਨਵੇਂ ਦੇ ਵਿੱਚ ਕਿ ਪ੍ਰਾਚੀਨ ਕਲਾ ਕੇਂਦਰ ਜਿਹੜੀ ਹੈ ਹਿੰਦੁਸਤਾਨ ਸ਼ਾਸਤਰੀ ਸੰਗੀਤ ਦਾ ਪ੍ਰਚਾਰ ਕਰ ਰਹੀ ਹੈ, ਦੱਖਣ ਸੰਗੀਤ ਦਾ ਪ੍ਰਚਾਰ ਕਰ ਰਹੀ ਹੈ, ਕਿਉਂ ਨਾ ਗੁਰਮਤਿ ਸੰਗੀਤ ਦਾ ਵੀ ਪ੍ਰਚਾਰ ਕੀਤਾ ਜਾਵੇ, ਕਿਉਂਕਿ ਗੁਰਮਤਿ ਸੰਗੀਤ ਜੋ ਹੈ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਸੰਗੀਤ ਹੈ, ਜਿਸ ਦਾ ਅੱਜ ਸਾਕਸ਼ਾਤ ਦਰਸ਼ਨ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਹੁੰਦੇ ਹਨ। ਔਰ ਦੁਨੀਆ ਦੇ ਵਿੱਚ ਕੋਈ ਐਸਾ ਗ੍ਰੰਥ ਨਹੀਂ ਹੈ ਜਿਹਦੇ ਵਿੱਚ ਸੰਗੀਤ ਸਾਨੂੰ ਸੰਜੀਦਾ ਮਿਲੇ। ਸੋ ਗੁਰੂ ਕਾਲ ਵੇਲੇ ਜਿਹੜਾ ਕੀਰਤਨ ਸੀ ਉਹ ਰਾਗਾਂ 'ਚ ਗਾਇਆ ਜਾਂਦਾ ਸੀਗਾ, ਧਰੁਪਦ, ਧਮਾਰ, ਪੜਤਾਲਾਂ ਗਾਈਆਂ ਜਾਂਦੀਆਂ ਸੀਗੀਆਂ। ਜਿਹੜੀ ਅੱਜ ਕੱਲ੍ਹ ਦੀ ਪਨੀਰੀ ਹੈ ਤੇ ਅੱਜ ਕੱਲ੍ਹ ਦੇ ਲੋਕ ਨੇ ਉਸ ਤੋਂ ਬਹੁਤ ਦੂਰ ਹੋ ਚੁੱਕੇ ਹਨ। ਤੇ ਛੋਟੇ ਛੋਟੇ ਉਪਰਾਲੇ ਕਰ ਰਹੇ ਆ, ਜਿਸ ਤਰ੍ਹਾਂ ਕਿ ਗੁਰਮਤਿ ਸੰਗੀਤ ਡਿਪਾਰਟਮੈਂਟ ਨੇ ਪੰਜ ਸਾਲ ਦਾ ਗੁਰਮਤਿ ਸੰਗੀਤ ਦਾ, ਭਾਵ ਰਾਗਾਂ ਤੇ ਕੀਰਤਨ ਦਾ ਬੱਚਿਆਂ ਨੂੰ ਡਿਪਲੋਮਾ ਸ਼ੁਰੂ ਕੀਤਾ ਪੰਜ ਸਾਲ ਦਾ। ਉਹ ਪੰਜ ਸਾਲ ਦਾ ਡਿਪਲੋਮਾ ਜਿਹੜਾ ਹੈਗਾ ਕਿਸੇ ਵੀ ਯੂਨੀਵਰਸਿਟੀ ਦੀ ਐਮਏ ਦੇ ਬਰਾਬਰ ਹੈ। ਉਹ ਡਿਪਲੋਮਾ ਲੈ ਕੇ ਕੋਈ ਵੀ ਵਿਦਿਆਰਥੀ ਕਿਸੇ ਸਕੂਲ, ਕਾਲਜ 'ਚ ਨੌਕਰੀ ਕਰ ਸਕਦਾ ਹੈ। ਇਸੇ ਤਰ੍ਹਾਂ ਹੀ ਗੁਰਮਤਿ ਸੰਗੀਤ ਸੁਸਾਇਟੀ ਤੇ ਪ੍ਰਾਚੀਨ ਕਲਾ ਕੇਂਦਰ ਬਾਰਾਂ ਔਰ ਤੇਰਾਂ ਦਸੰਬਰ ਵੀਹ ਸੌ ਪੱਚੀ ਨੂੰ ਤੇਰ੍ਹਵਾਂ ਆਲ ਇੰਡੀਆ ਸ਼ਬਦ ਗਾਇਨ ਕੰਪੀਟੀਸ਼ਨ ਕਰਵਾ ਰਹੇ ਹਨ। ਇਸ ਸ਼ਬਦ ਗਾਇਨ ਕੰਪੀਟੀਸ਼ਨ ਦਾ ਜਿਹੜਾ ਮੇਨ ਮਕਸਦ ਹੈ, ਮੇਨ ਆਬਜੈਕਟ ਹੈ, ਉਹ ਇਹੀ ਹੈ ਕਿ ਜਿਹੜੀ ਨਵੀਂ ਪਨੀਰੀ ਹੈ ਉਹਨਾਂ ਨੂੰ ਵੀ ਪਤਾ ਲੱਗੇ ਕਿ ਗੁਰੂ ਕਾਲ ਤੋਂ, ਗੁਰੂ ਨਾਨਕ ਵੇਲੇ ਤੋਂ ਗੁਰਮਤਿ ਸੰਗੀਤ ਜੋ ਰਾਗਾਂ ਵਿੱਚ ਚੱਲਦਾ ਸੀਗਾ, ਜਿਹੜਾ ਕਿ ਅੱਜ ਨਹੀਂ ਸੁਣਨ ਨੂੰ ਮਿਲ ਰਿਹਾ, ਬੜਾ ਘੱਟ ਮਿਲ ਰਿਹਾ ਹੈ, ਜਦ ਕਿ ਇਹ ਕੰਮ ਕਰਨੇ ਤਾਂ ਜਿਹੜੀਆਂ ਵੱਡੀ ਵੱਡੀ ਸੰਸਥਾਵਾਂ ਹੈ ਉਹਨਾਂ ਦੇ ਨੇ। ਤੇ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ ਕਿ ਇਹ ਤੇਰ੍ਹਵਾਂ ਸ਼ਬਦ ਗਾਇਨ ਕੰਪੀਟੀਸ਼ਨ ਹੈ। ਇਹ ਇਹਦੀ ਖਾਸੀਅਤ ਕੀ ਹੈ? ਇਹਦੇ ਚ ਹਦਾਇਤ ਦਿੱਤੀ ਗਈ ਹੈ ਕਿ ਜਿਹੜਾ ਵੀ ਪਾਰਟਿਸਪੈਂਟ, ਜਿਹੜਾ ਵੀ ਬੱਚਾ ਇਸ 'ਚ ਭਾਗ ਲਏਗਾ, ਉਹ ਨਿਰਧਾਰਿਤ ਰਾਗ, ਭਾਵ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਸ ਰਾਗ ਦੇ ਵਿੱਚ ਬਾਣੀ ਲਿਖੀ ਹੈ ਉਸੇ ਰਾਗ ਗਾਣੀ ਹੈ।
ਔਰ ਦੇਖੋ, ਇਹ ਬੱਚੇ ਛੇ ਸਾਲ ਤੋਂ ਲੈ ਕੇ ਚੌਵੀ ਸਾਲ ਤੱਕ ਇਸ ਮੁਕਾਬਲੇ 'ਚ ਭਾਗ ਲੈ ਰਹੇ ਨੇ ਔਰ ਸਾਨੂੰ ਕਿੰਨੀ ਵੱਡੀ ਸਾਡੀ ਪ੍ਰਾਪਤੀ ਹੈ ਕਿ ਇੱਕ ਛੇ ਸਾਲ ਦਾ ਬੱਚਾ ਇਸ ਸਟੇਜ ਤੇ ਰਾਗ ਗਾ ਕੇ ਜਾਏਗਾ। ਜੋ ਗੁਰੂ ਕਾਲ ਦੀ ਪਰੰਪਰਾ ਚੱਲਦੀ ਆ ਰਹੀ ਹੈ, ਉਹਨੂੰ ਉਹ ਲੋਕਾਂ ਨੂੰ ਵੀ ਸੁਣਾਏਗਾ, ਸੰਗਤ ਨੂੰ ਵੀ ਸੁਣਾਏਗਾ ਔਰ ਆਪ ਵੀ ਤਿਆਰੀ ਕਰਕੇ ਆਏਗਾ। ਔਰ ਜਿਹੜਾ ਸੀਨੀਅਰ ਗਰੁੱਪ ਸ਼ਬਦ ਹੈ, ਉਹ ਹੈਗਾ ਉਮਰ ਸਤਾਰਾਂ ਤੋਂ ਚੌਵੀ ਸਾਲ, ਉਹ ਗਰੁੱਪ ਸ਼ਬਦ ਹੈ। ਉਹ ਗਰੁੱਪ ਸ਼ਬਦ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਉਂਕਿ ਉਹਦੇ ਵਿੱਚ ਪਹਿਲਾ ਜੋ ਇਨਾਮ ਹੈ, ਉਹ ਹੈਗਾ ਤੇਰਾਂ ਹਜ਼ਾਰ ਰੁਪਈਆ ਕੈਸ਼, ਨਾਲ ਸ਼ੀਲਡਾਂ ਤੇ ਨਾਲ ਅਸੀਂ ਸਰਟੀਫਿਕੇਟ ਦੇ ਰਹੇ ਹਾਂ। ਦੂਜਾ ਇਨਾਮ ਇੱਕੀ ਹਜ਼ਾਰ ਹੈ ਤੇ ਤੀਜਾ ਇਨਾਮ ਗਿਆਰਾਂ ਹਜ਼ਾਰ ਹੈ। ਜਿਹੜੇ ਬੱਚੇ ਵਿਅਕਤੀਗਤ ਗਾਣਗੇ, ਸਿੰਗਲ ਗਾਣਗੇ, ਉਹਨਾਂ ਵਾਸਤੇ ਅਸੀਂ ਸਰਟੀਫਿਕੇਟ, ਮੈਡਲ, ਸ਼ੀਲਡਾਂ ਦੇਵਾਂਗੇ, ਫਸਟ, ਸੈਕੰਡ ਪ੍ਰਾਈਜ਼ ਵੀ ਕੱਢਾਂਗੇ। ਔਰ ਪਿਛਲੀ ਵਾਰੀ ਸਾਡੇ ਕੋਲ ਹਜ਼ਾਰਾਂ ਹੀ ਬੱਚੇ ਆਏ ਸੀ, ਹਜ਼ਾਰਾਂ। ਹੁਣ ਸਾਨੂੰ ਉਮੀਦ ਹੈ, ਕਿਉਂਕਿ ਹੁਣ ਬੱਚਾ ਕਹਿੰਦਾ ਕਿ ਮੈਂ ਗੂਗਲ ਚੌਵੀ ਘੰਟੇ ਅਸੀਂ ਦੇਖ ਰਹੇ ਹਾਂ, ਮੋਬਾਈਲ ਦੇਖ ਰਹੇ ਹਾਂ, ਇਸ ਤੋਂ ਹਟੀਏ। ਸਾਡਾ ਵੀ ਮਕਸਦ ਹੈ ਕਿ ਦੇਖੋ, ਸਾਡੇ ਕੋਲ ਸਾਕਸ਼ਾਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਮਿਲਦੇ ਪਏ ਨੇ, ਕਿਸੇ ਹੋਰ ਗ੍ਰੰਥ 'ਚ ਨਹੀਂ ਹੈਗੇ। ਹੁਣ ਜੇ ਅਸੀਂ ਕਿਸੇ ਬੱਚੇ ਨੂੰ ਆਮ ਕਹੀਏ ਕਿ ਤੂੰ ਨਾ ਰਾਗ ਅਹ, ਭੈਰੋ ਦੱਸ ਦੇ ਕੀ ਹੁੰਦਾ, ਉਹਨੇ ਕਹਿਣਾ ਮੈਂ ਥਾਂ ਗੂਗਲ ਨੂੰ ਦੇਖਦਾ। ਇੱਥੇ ਗੂਗਲ ਤੇ ਸਾਰੇ ਡਿਪੈਂਡ ਹੋ ਚੁੱਕੇ ਨੇ, ਚਾਹੇ ਹਰ ਬੱਚਾ ਹੈ, ਹਰ ਬੁੱਢਾ ਹੈ, ਕੋਈ ਵੀ, ਮਤਲਬ ਕਿ ਸਾ- ਸਾਡੀ ਤਰਾਸਦੀ ਹੈ। ਇਹ ਹੁਣ ਸਾਨੂੰ ਇਹ ਇੱਕ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਜਿਹੜੇ ਹੈਗੇ ਨੇ, ਸ਼ਬਦ ਗਾਇਨ ਜੋ ਸੱਚੀ ਪਰੰਪਰਾ ਹੈ, ਰਾਗ ਨਿਰਧਾਰਿਤ ਦੀ ਪਰੰਪਰਾ ਹੈ, ਉਹ ਆਣ ਤੇ ਸਟੇਜ ਤੇ ਆਪਣਾ ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ ਲੈ ਕੇ ਜਾਣਾ ਜਾਣ ਜਾਣ। ਤੇ ਅਸੀਂ ਤਾਂ ਇਹੀ ਕਹਿੰਦੇ ਹੁੰਦੇ ਕਿ ਵੀ ਇਹ ਪਹਿਲਾ, ਦੂਜਾ, ਤੀਜਾ ਇਨਾਮ ਤਾਂ ਅਸੀਂ ਵੈਸੇ ਰੱਖਿਆ, ਪਰ ਜਿਹੜਾ ਬੰਦਾ ਪਾਰਟਿਸਿਪੇਟ ਕਰਦਾ ਹੈ, ਉਹਦੇ ਵਾਸਤੇ ਵੀ ਇਹ ਬੜੀ ਵੱਡੀ ਗੱਲ ਹੈ ਕਿ ਇਹ ਇਸ ਸ਼ਬਦ ਗਾਇਨ ਮੁਕਾਬਲੇ 'ਚ ਭਾਗ ਲੈ ਰਿਹਾ ਹੈ। ਤੇ ਸਾਨੂੰ ਆਸ ਹੈ ਕਿ ਇਸ ਵਾਰੀ ਵੀ ਹਜ਼ਾਰਾਂ ਹਜ਼ਾਰ ਤੋਂ ਵੱਧ ਹੀ, ਕਿਉਂਕਿ ਸਾਡੇ ਕੋਲ ਇਸ ਟਾਈਮ ਰਾਜਸਥਾਨ ਤੋਂ, ਸ਼੍ਰੀਨਗਰ ਤੋਂ, ਦਿੱਲੀ ਤੋਂ, ਪੰਜਾਬ ਤੋਂ ਐਂਟਰੀਆਂ ਆ ਚੁੱਕੀਆਂ ਨੇ। ਤੇ ਅਸੀਂ ਪ੍ਰੈਸ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਪ੍ਰੈਸ ਹੁਣ ਅਜੇ ਦਸ ਬਾਰਾਂ ਦਿਨ ਪਏ ਨੇ, ਜੇ ਮੈਸੇਜ ਬਾਹਰ ਜਾਏਗਾ ਤੇ ਬੱਚੇ ਹੋਰ ਵੱਧ ਤੋਂ ਵੱਧ ਇੱਧਰ ਲੱਗਣਗੇ। ਸਾਡਾ ਸਿਰਫ ਇਹੀ ਮੰਤਵ ਹੈ ਜੀ, ਇਹ ਇਸ ਤਰ੍ਹਾਂ ਦੇ ਅਹ, ਸਮਾਗਮ ਕਰਾਉਣ ਦਾ।
ਇੱਕ ਨਾ ਤੁਸੀਂ ਬੋਲਿਆ ਕਾਰਡ ਦੇ ਉੱਤੇ ਲਿਖਿਆ ਹੋਇਆ ਪੰਦਰਾਂ ਸਾਲ ਏਜ, ਤੁਸੀਂ ਬੋਲਿਆ ਸਤਾਰਾਂ ਸਾਲ।
ਹਾਂਜੀ।
ਦੂਜਾ ਇਹਦੇ ਚ ਤੁਸੀਂ ਬੋਲਿਆ ਜਿਹੜਾ ਫਸਟ ਇਨਾਮ ਆ ਤੇਰਾਂ ਹਜ਼ਾਰ, ਇਹਦੇ ਕਾਰਡ ਦੇ ਉੱਤੇ ਇਕੱਤੀ ਹਜ਼ਾਰ।
ਨਹੀਂ ਨਹੀਂ ਨਹੀਂ, ਇਕੱਤੀ ਹੀ ਹੋਇਆ ਸੀ ਜੀ।
ਕੀ ਇਹ ਤੁਸੀਂ ਗਲਤ ਹੋਗਾ?
ਮੈਂ ਮੈਂ ਦੁਬਾਰਾ ਰਿਪੀਟ ਕਰ ਦਿੰਦਾ। ਇਹ ਦੇਖੋ, ਸਾਡੀ ਕੈਟਾਗਰੀ ਹੈ ਗਰੁੱਪ ਸ਼ਬਦ ਗਾਇਨ। ਗਰੁੱਪ ਸ਼ਬਦ ਸ਼ਬਦ ਗਾਇਨ 'ਚ ਸੱਤ ਅੱਠ ਬੱਚੇ ਬੈਠਦੇ ਨੇ। ਜਿਹੜਾ ਗਰੁੱਪ ਸ਼ਬਦ ਗਾਇਨ ਹੈ ਜੀ, ਉਹਦਾ ਜਿਹੜਾ ਪਹਿਲਾ ਇਨਾਮ ਹੈ, ਉਹਦਾ ਅਸੀਂ ਦੇਣਾ ਹੈ ਇਕੱਤੀ ਹਜ਼ਾਰ ਰੁਪਈਆ, ਦੂਜਾ ਇਨਾਮ ਇੱਕੀ ਹਜ਼ਾਰ ਰੁਪਈਆ ਤੇ ਤੀਜਾ ਗਿਆਰਾਂ ਹਜ਼ਾਰ। ਜਿਹੜਾ ਗਰੁੱਪ ਸ਼ਬਦ ਦੀ ਉਮਰ ਹੈਗੀ ਹੈ, ਦੋ ਗਰੁੱਪ ਨੇ, ਇੱਕ ਛੇ ਤੋਂ ਚੌਦਾਂ ਸਾਲ ਤੇ ਦੂਜਾ ਪੰਦਰਾਂ ਤੋਂ ਚੌਵੀ ਸਾਲ। ਮੈਂ ਕੱਟ ਕਰਦਾ ਦੁਬਾਰਾ, ਛੇ ਤੋਂ ਚੌਦਾਂ ਸਾਲ, ਉਹ ਦੂਜਾ ਜਿਹੜਾ ਪੰਦਰਾਂ ਤੋਂ ਚੌਵੀ ਸਾਲ ਦਾ ਹੈ। ਜਿਹੜਾ ਪੰਦਰਾਂ ਤੋਂ ਚੌਵੀ ਸਾਲ ਦਾ ਸੀਨੀਅਰ ਗਰੁੱਪ ਹੈ ਕਾਲਜਾਂ ਦਾ, ਉਹ ਅਸੀਂ ਤਾਂ ਦੇ ਰਹੇ ਹਾਂ ਕਿਉਂਕਿ ਉਹ ਬੱਚੇ ਪਲੱਸ ਵਨ, ਪਲੱਸ ਟੂ ਦੇ ਹੁੰਦੇ ਨੇ, ਕਿਸੇ ਨੇ ਮੈਡੀਕਲ ਕਰਨਾ ਹੈ, ਨੋਨ ਮੈਡੀਕਲ, ਤੇ ਥੋੜੀ ਬਹੁਤੀ ਉਹਨੂੰ ਪੈਸਿਆਂ ਦੀ ਵੀ ਹੈਲਪ ਹੋ ਸਕੇ ਤੇ ਨਾਲੇ ਉਹ ਰਾਗਾਂ ਨੂੰ ਤੁਹਾਨੂੰ ਸੁਣਾ ਕੇ ਜਾਣਗੇ, ਗੁਰਬਾਣੀ ਸੁਣਾ ਕੇ ਜਾਣਗੇ, ਨਾਲੇ ਉਹ ਲਾਹਾ ਲੈ ਕੇ ਜਾਣਗੇ ਜੀ।
ਜਿਹੜੇ ਗਰੁੱਪ ਹੋਣਗੇ, ਉਹ ਕਿਸੇ ਇੱਕ ਇੰਸਟੀਚਿਊਟ ਦੇ ਹੋਣਗੇ ਜਾਂ ਪਿੰਡ ਦੇ ਜਾਂ ਕੋਈ ਕਿਤੋਂ ਦਾ ਵੀ ਹੋ ਸਕਦਾ?
ਐਸੀ ਕੋਈ ਕੰਡੀਸ਼ਨ ਨਹੀਂ ਹੈ, ਐਸੀ ਕੋਈ, ਉਹ ਚਾਹੇ ਹਾਂ, ਉਹ ਇਹ ਖੁੱਲ੍ਹਾ ਸੱਦਾ ਹੈ, ਚਾਹੇ ਉਹ ਕੋਈ ਸ- ਸੰਸਥਾ ਤੋਂ ਆਵੇ, ਸਕੂਲ ਤੋਂ ਆਵੇ, ਕਾਲਜ ਤੋਂ ਆਵੇ, ਯੂਨੀਵਰਸਿਟੀ ਤੋਂ ਆਵੇ। ਸਾਡਾ ਮਕਸਦ ਸਿਰਫ ਇੰਨਾ ਕੀ ਹੈ ਕਿ ਇਹ ਪ੍ਰੋਫੈਸ਼ਨਲ ਨਹੀਂ ਹੈ। ਅਸੀਂ ਤਾਂ ਸਿਰਫ ਸਾਡਾ ਮਕਸਦ ਹੈ ਕਿ ਬੱਚੇ ਇੱਧਰ ਜੁੜਨ, ਜਿਹੜੀ ਨਵੀਂ ਪਨੀਰੀ ਹੈ ਉਹ ਥੋੜੀ ਜੁੜੇਗੀ। ਹੁਣ ਮੈਂ ਸੋਚ ਰਿਹਾ ਸੀ ਵੀ ਇਹ ਤੇਰ੍ਹਵਾਂ ਸਾਡਾ, ਜਦੋਂ ਅਸੀਂ ਤੇਰਾਂ ਸਾਲ ਪਹਿਲਾਂ ਕਰਾਇਆ ਸੀਗਾ, ਜਿਹੜਾ ਬੱਚਾ ਛੇ ਸਾਲ ਦਾ ਉਸ ਆਇਆ ਹੋਏਗਾ, ਉਹ ਅੱਜ ਉਹਦੀ ਉਮਰ ਉੱਨੀ ਅਠਾਰਾਂ ਉੱਨੀ ਹੋ ਗਈ ਹੋਣੀ ਹੈ। ਦੇਖੋ, ਉਹਦੇ ਉੱਨੀ ਸਾਲ ਦੇ ਬੱਚੇ 'ਚ ਉਹ ਯਾਦਾਂ ਰਹਿਣਗੀਆਂ, ਤੇ ਜੇ ਸੌ ਚੋਂ ਦਸ ਬੱਚੇ ਵੀ ਇੱਧਰ ਚੱਲ ਜਾਣਗੇ ਤਾਂ ਸਾਡੀ ਪ੍ਰਾਪਤੀ ਹੈ, ਜੋ ਮੈਂ ਸਮਝ ਰਿਹਾ।
ਤੇ ਇੱਕ ਸਰ, ਜਿੱਦਾਂ ਰਾਗ ਦੀ ਗੱਲ ਕਰ ਰਹੇ ਹੋ, ਜਿਹੜੇ ਬੱਚੇ ਸ਼ਬਦ ਕਰਦੇ ਆ ਗੁਰਦੁਆਰਾ ਸਾਹਿਬ 'ਚ ਜਾਂ ਕਿਤੇ ਹੋਰ ਵੀ ਕਰਦੇ ਆ, ਕੀ ਉਹ ਰਾਗ 'ਚ ਨਹੀਂ ਚੱਲਦੇ ਆ? ਮਤਲਬ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਉਸ ਚੀਜ਼ 'ਚ ਫਰਕ ਹੈ ਵਿੱਚ?
ਤੁਸੀਂ ਮੈਂ ਤਾਂ ਹੁਣ ਤੁਸੀਂ ਵੈਸੇ ਸੁਣ ਲਓ, ਗੁਰਬਾਣੀ ਦਾ ਪ੍ਰਸਾਰਣ ਵੀ ਹੁੰਦਾ ਹੈ, ਮੈਂ ਨਹੀਂ, ਸੁਣ ਲਓ ਤੁਸੀਂ, ਬਿਲਕੁਲ ਰਾਗ ਨੂੰ ਤਰਜੀਹ ਨਹੀਂ ਦੇ ਰਹੇ।
ਅੱਛਾ।
ਜਦ ਕਿ ਗੁਰੂ ਕਾਲ ਵੇਲੇ ਦੇਖੋ ਕਿੰਨੀ ਵੱਡੀ ਗਾਇਨ ਗਾ- ਗਾ- ਗਾਇ- ਗਾਇਨ ਸ਼ੈਲੀ ਹੈ, ਧਰੁਪਦ, ਧਮਾਰ, ਪੜਤਾਲ, ਕਿੰਨੀਆਂ ਵੱਡੀਆਂ ਵੱਡੀਆਂ ਗਾਇਨ ਸ਼ੈਲੀਆਂ। ਤੁਸੀਂ ਤੁਹਾਨੂੰ ਨਾ ਹੀ ਪਹਿਲੇ ਉਹ ਸੁਣਿਆ ਹੋਣਾ ਤੁਸੀਂ ਪੜਤਾਲ। ਪੜਤਾਲ ਗਾਇਨ ਸ਼ੈਲੀ ਗੁਰੂ ਗ੍ਰੰਥ ਸਾਹਿਬ ਚ ਹੈ। ਜੇ ਅਸੀਂ ਨਹੀਂ ਗਾਵਾਂਗੇ ਰਾਗਾਂ 'ਚ, ਫਿਰ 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 ਤਾਂ ਉਹਦਾ ਜੋ ਗੁਰੂ ਦਾ ਮਕਸਦ ਸੀਗਾ, ਫਿਰ ਫਿਰ ਤਾਂ ਲੋਕ ਫਿਰ ਅਸੀਂ ਉਹ- ਅਸੀਂ ਉਹਦੀ ਲੀਹ ਤੇ ਚੱਲ ਹੀ ਨਹੀਂ।
ਤੇ ਸਰ, ਸਿਖਾਉਣ ਵਾਲੇ ਹੈਗੇ ਆ ਜਿਹੜੇ ਤੁਸੀਂ ਰਾਗ ਬੋਲ ਰਹੇ ਹੋ, ਕਿਆ ਸਿਖਾਉਣ ਵਾਲੇ ਐਟ ਪ੍ਰੈਜ਼ੈਂਟ?
ਹਾਂ, ਬਹੁਤ ਬਹੁਤ ਵਧੀਆ ਵਧੀਆ ਗੱਲ ਕੀਤੀ ਹੈ। ਪ੍ਰੋਫੈਸਰ ਸਾਡੇ ਕੋਲ ਬੈਠੇ ਨੇ ਜੀ, ਇਹ ਸ਼ੁਭ ਨਾਮ ਤੁਹਾਨੂੰ ਦੱਸੋ ਆਪਣਾ।
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਜੀ। ਇਹ ਜਦੋਂ ਦਾ ਵੀਹ ਸੌ ਵੀਹ ਤੋਂ ਸਾਡਾ ਡਿਪਾਰਟਮੈਂਟ ਗੁਰਮਤਿ ਸੰਗੀਤ ਖੁੱਲਿਆ ਹੈ ਪ੍ਰਾਚੀਨ ਕਲਾ ਕੇਂਦਰ ਸੈਕਟਰ ਪੈਂਤੀ ਦੇ ਵਿੱਚ, ਇਹ ਫ੍ਰੀ ਕਲਾਸਾਂ ਲੈ ਰਹੇ ਨੇ। ਇਹ ਰਾਗ ਸਿਖਾਉਂਦੇ ਨੇ, ਰਾਗ ਦੇ ਮਾਹਰ ਨੇ ਔਰ ਪ੍ਰੋਫੈਸਰ ਸਾਹਿਬ ਨੇ। ਇਹ ਬੱਚਿਆਂ ਨੂੰ ਫ੍ਰੀ ਸਿਖਾ ਰਹੇ ਨੇ, ਲ- ਲਗਭਗ ਤਿੰਨ ਸਾਲ ਹੋ ਗਏ ਨੇ। ਤੇ ਅਸੀਂ ਕਹਿੰਦੇ ਕਿ ਅਹ, ਜਿਹੜਾ ਵੀ ਬੱਚਾ ਕੋਈ ਇੱਛੁਕ ਹੈਗਾ, ਅਸੀਂ ਉਹਨੂੰ ਆਨਲਾਈਨ ਵੀ ਸਿਖਾ ਦਾਂਗੇ, ਚਾਹੇ ਕਿਤੇ ਦਿੱਲੀ ਬੈਠਾ ਹੈ, ਬਾਹਰ ਬੈਠਾ ਹੈ, ਦੇਸ਼ ਵਿਦੇਸ਼ਾਂ 'ਚ ਬੈਠਾ ਹੈ, ਉਹ ਅਸੀਂ ਉਹਨੂੰ ਆਨਲਾਈਨ ਵੀ ਸਿਖਾ ਦਾਂਗੇ। ਜਿਹਨੇ ਪ੍ਰੈਕਟੀਕਲ ਸਿੱਖਣਾ ਹੈ, ਉਹ ਸੈਕਟਰ ਪੈਂਤੀ ਦੇ ਵਿੱਚ ਪ੍ਰਾਚੀਨ ਕਲਾ ਕੇਂਦਰ ਦੇ ਵਿੱਚ ਗੁਰਮਤਿ ਸੰਗੀਤ ਸਿਖਾਉਣ ਦੀ ਕਲਾਸਾਂ ਲੈਂਦੇ ਨੇ ਪ੍ਰੋਫੈਸਰ ਸਾਹਿਬ, ਤੇ ਉਹ ਇਸ ਦਾ ਲਾਹਾ ਲੈ ਸਕਦੇ ਨੇ।
ਤੇ ਜਿਹੜਾ ਪੈਂਤੀ ਦੇ ਵਿੱਚ ਹੈਗਾ ਇਹ ਤੁਹਾਡਾ ਸੰਗੀਤ, ਪਰ ਇੱਥੇ ਇਕਹੱਤਰ ਵਾਲੇ ਦੇ ਵਿੱਚ ਇਹ ਗੁਰਮਤਿ ਸੰਗੀਤ ਵਾਲਾ ਨਹੀਂ ਹੈਗੀ ਬ੍ਰਾਂਚ, ਇਹ ਇਕਹੱਤਰ ਦੇ ਵਿੱਚ
ਕਿੱਥੇ ਜੀ?
ਮੋਹਾਲੀ ਚ।
ਹੈਗਾ।
ਨਹੀਂ ਜੀ, ਨਹੀਂ ਨਹੀਂ ਨਹੀਂ।
ਮੈਂ ਉਹ ਪੁੱਛ ਰਿਹਾ ਸੀ ਵੀ ਦੂਜਾ ਸੰਗੀਤ ਹੈਗਾ ਇੱਥੇ ਪਰ ਗੁਰਮਤਿ ਵਾਲਾ ਹੈ ਨਹੀਂ, ਇਹ- ਇਸ ਤੇ ਕਿਉਂ ਨਹੀਂ ਸ਼ੁਰੂ ਕੀਤਾ ਗਿਆ ਸੀ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਦੇਖੋ, ਸਾਡਾ ਸਾਡਾ ਉਪਰਾਲਾ ਇਹ ਹੈ ਨਾ ਕਿ ਅਸੀਂ ਇੱਕ ਜਗ੍ਹਾ ਬਣਾਤਾ ਹੈ। ਅਸੀਂ ਕਹਿੰਦੇ ਕਿ ਜਿਹੜੇ ਮੋਹਾਲੀ ਦੇ ਬੱਚੇ ਨੇ, ਜਿਹੜੇ ਜਲੰਧਰ ਦੇ ਬੱਚੇ ਨੇ, ਉਹ ਆਨਲਾਈਨ ਸਿੱਖ ਸਕਦੇ ਨੇ, ਕੋਈ ਪ੍ਰੋਬਲਮ। ਪਰ ਇਹ ਇੱਕੋ ਗੱਲ ਹੈ, ਕਿਉਂਕਿ ਇਹ ਇੱਕੋ ਹੀ ਪ੍ਰਾਚੀਨ ਕਲਾ ਕੇਂਦਰ ਦਾ ਆਫਿਸ ਪੈਂਤੀ ਵੀ ਉਹੀ ਹੈ ਤੇ ਇੱਥੇ ਵੀ ਸੇਮ ਹੈਗਾ, ਲੇਕਿਨ ਉਹ ਬਿਲਡਿੰਗ ਫਰਕ ਹੈ, ਲੇਕਿਨ ਆਫਿਸ ਸਾਰਾ ਸੇਮ ਹੈਗਾ। ਤੇ ਕੋਈ ਵੀ ਬੱਚਾ ਜਾਂ ਤਾਂ ਪ੍ਰੈਕਟੀਕਲ ਫਿਜ਼ੀਕਲ ਆ ਕੇ ਸਿੱਖ ਸਕਦਾ ਹੈ ਜਾਂ ਆਨਲਾਈਨ ਸਿੱਖ ਸਕਦਾ ਹੈ। ਉਹ ਤੁਸੀਂ ਨੰਬਰ ਭੇਜੋ, ਪ੍ਰੋਫੈਸਰ ਸਾਹਿਬ ਆਨਲਾਈਨ ਸਿਖਾ ਸਕਦੇ ਨੇ।
ਸਰ, ਇਹਦਾ ਸਮਾਂ ਕੀ ਰਹੇਗਾ ਵੀ ਉਹਦੀ ਜੱਜਮੈਂਟ ਕੌਣ ਕਰਦੇ ਆ?
ਹਾਂਜੀ, ਇਹ ਅਸੀਂ ਹੁਣ ਜੱਜਾਂ ਦੇ ਨਾਮ ਜਿਹੜੇ ਹੈਗੇ ਨੇ, ਜਿਸ ਤਰ੍ਹਾਂ ਕਿ ਭਾਈ ਸਾਹਿਬ ਭਾਈ ਸਤਿੰਦਰ ਸਿੰਘ ਬੋਦਲਾ ਵਾਲੇ, ਮਤਲਬ ਕਿ ਹਾਈ ਲੈਵਲ ਦੇ ਜਿਹੜੇ ਨੇ, ਜਿਹਨਾਂ ਨੂੰ ਪੂਰੀ ਨੌਲੇਜ ਹੈ, ਇਸ ਲੈਵਲ ਦੇ ਜਿਹੜੇ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰਸ ਨੇ, ਉਹਨਾਂ ਨੂੰ ਅਸੀਂ ਬੁਲਾ ਰਹੇ ਨੇ ਤੇ ਉਹੀ ਉਹ ਨਤੀਜਾ ਕੱਢਣਗੇ। ਇਹ ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਕਿ ਸਾਨੂੰ ਬੜੀ ਮਾਣ ਦੀ ਗੱਲ ਹੈ ਕਿ ਇੱਕ ਮਹੀਨੇ ਪਹਿਲਾਂ, ਕਿਉਂਕਿ ਇਹ ਜਿਹੜੇ ਡਿਪਲੋਮਾ ਕਰਵਾ ਰਹੇ ਨੇ ਪ੍ਰਾਚੀਨ ਕਲਾ ਕੇਂਦਰ ਵਿੱਚ ਪੰਜ ਸਾਲ ਦਾ, ਉਹ ਡਿਪਲੋਮੇ ਦੇ ਅਸੀਂ ਸਾਰੇ ਆਲ ਓਵਰ ਇੰਡੀਆ ਔਰ ਵਰਲਡ ਸੈਂਟਰ ਦਿੱਤੇ ਗਏ ਨੇ। ਜਿੱਦਾਂ ਕਿ ਸਾਡਾ ਯੂ ਐਸ ਏ ਵੀ ਸੈਂਟਰ ਹੈਗਾ, ਇੰਗਲੈਂਡ 'ਚ ਵੀ ਹੈਗਾ, ਉਸ ਤੋਂ ਬਾਅਦ ਕੈਨੇਡਾ 'ਚ ਵੀ ਹੈਗਾ, ਪੰਜਾਬ 'ਚ ਵੀ ਹੈਗਾ। ਤੇ ਉਹ ਹੁਣ ਦੋ ਮਹੀਨੇ ਪਹਿਲਾਂ ਪੰਥ ਦੇ ਪ੍ਰਸਿੱਧ ਕੀਰਤਨਕਾਰ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਉਹਨਾਂ ਨੇ ਵੀ ਸਾਡਾ ਸੈਂਟਰ ਲਿੱਤਾ ਦੋ ਮਹੀਨੇ ਪਹਿਲਾਂ ਆ ਕੇ ਕਿ ਨਹੀਂ, ਮੇਰੇ ਕੋਲ ਵੀ ਡੇਢ ਦੋ ਸੌ ਬੱਚਾ ਹੈਗਾ ਜਿਹੜਾ ਰਾਗਾਂ ਤੇ ਕੀਰਤਨ ਸਿੱਖ ਰਿਹਾ ਤੇ ਮੈਨੂੰ ਮੈਂ ਬੜਾ ਪ੍ਰਭਾਵਿਤ ਹੋਇਆ ਤੇ ਮੈਂ ਵੀ ਹੁਣ ਇਹ ਜਿਹੜੇ ਬੱਚੇ ਨੇ, ਦੋ ਸੌ ਬੱਚੇ ਨੇ ਮੇਰੇ ਕੋਲ ਨੇ, ਮੈਂ ਡਿਪਲੋਮਾ ਕਰਾਵਾਂਗਾ। ਇਹ ਸਾਡੀ ਬੜੀ ਵੱਡੀ ਪ੍ਰਾਪਤੀ ਹੈ। ਤੋ ਸਾਡੇ ਕੋਲ ਘੱਟੋ ਘੱਟ ਵੀ ਹੁਣ ਮੇਰੇ ਹਿਸਾਬ ਨਾਲ ਸੱਠ ਸੱਤਰ ਜਿਹੜੇ ਸੈਂਟਰ ਜਾ ਚੁੱਕੇ ਨੇ, ਪੰਜਾਬ 'ਚ ਵੀ, ਵਿਦੇਸ਼ਾਂ 'ਚ ਵੀ।
ਤੇ ਸਰ, ਇਸ ਨੂੰ ਕੋਈ ਪ੍ਰੋਫੈਸ਼ਨਲ ਤੌਰ ਤੇ ਵੀ ਲੈ ਸਕਦੇ, ਡਿਪਲੋਮਾ ਕਰਾਂਗੇ ਤੇ ਆਪਾਂ ਕੱਲ੍ਹ ਨੂੰ ਪ੍ਰੋਫੈਸ਼ਨਲ ਤੌਰ ਤੇ ਇਹਨੂੰ ਯੂਜ਼ ਕਰਨਾ ਹੋਵੇ?
ਮੈਂ ਉਹ ਦੁ- ਦੁਬਾਰਾ ਰਿਪੀਟ ਕਰ ਦਿੰਦਾ ਕਿ ਜਿਹੜੀ ਇਹ ਡਿਪਲੋਮੇ ਦੀ ਡਿਗਰੀ ਹੈ ਗੁਰਮਤਿ ਸੰਗੀਤ ਦੀ ਪੰਜ ਸਾਲ ਦੀ, ਇਹ equivalent to M A of any university ਹੈ ਇਕੁਇਵਲੈਂਟ। ਉਹਦੇ ਉਹਦੇ ਬੇਸ ਤੇ ਉਹ ਕਿਸੇ ਸਕੂਲ ਦੇ ਵਿੱਚ ਟੀਚਰ ਲੱਗ ਸਕਦਾ ਹੈ, ਪ੍ਰੋਫੈਸਰ ਲੱਗ ਸਕਦਾ ਹੈ, ਜਾਂ ਉਹ ਆਪਣੀ ਸੰਸਥਾ ਖੋਲ੍ਹ ਸਕਦਾ ਹੈ। ਇਹ ਰੋਜ਼ਗਾਰ ਵੀ ਦੇ ਰਿਹਾ ਨਾ ਜੀ, ਜਾਂ ਰਾਗੀ ਬਣ ਸਕਦਾ। ਅੱਛਾ,
ਨਹੀਂ, ਇਹਨੂੰ ਆਪਾਂ ਕੋਈ ਯੂਨੀਵਰਸਿਟੀ ਤੋਂ ਮਾਨਤਾ ਵੀ ਮਿਲ ਜਾਂਦੀ ਹੈ ਵੀ ਬੰਦਾ ਹੈ ਤਾਂ ਸਰਟੀਫਾਈਡ ਕਰ ਸਕਦੇ, ਜਿੱਦਾਂ ਕਹਿ ਰਹੇ ਹੋ ਤੁਸੀਂ ਕਿ ਡਿਪਲੋਮਾ।
ਜਿਸ ਤਰ੍ਹਾਂ ਵੀ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਿਹੜਾ ਕਿ ਹਿੰਦੁਸਤਾਨ ਸ਼ਾਸਤਰੀ ਸੰਗੀਤ ਹੈ, ਕਿਉਂਕਿ ਜਿਹੜੀ ਪ੍ਰਾਚੀਨ ਕਲਾ ਕੇਂਦਰ ਹੈ, ਹਿੰਦੁਸਤਾਨ ਸ਼ਾਸਤਰੀ ਸੰਗੀਤ ਵੀ ਸਿਖਾਉਂਦੀ ਹੈ। ਤੁਸੀਂ ਮੰਨੋਗੇ ਨਹੀਂ, ਜਿੰਨਾ ਕਲਕੱਤਾ, ਬੰਬੇ, ਦਿੱਲੀ ਇਹਨਾਂ ਦਾ ਸਟੂਡੈਂਟ ਜਿਹੜੇ ਅਹ, ਇਸ ਨੂੰ ਟੀਚਿੰਗ ਕਰ ਰਹੇ ਨੇ, ਇਹਨੇ ਹਿੰਦੁਸਤਾਨੀ ਸ਼ਾਸਤਰੀ ਸੰਗੀਤ ਦੀ ਗੱਲ ਕਰ ਰਹੇ ਨੇ। ਜਦੋਂ ਗੁਰਮਤਿ ਸੰਗੀਤ, ਕਿਉਂਕਿ ਗੁਰਮਤਿ ਸੰਗੀਤ ਚਾਰ ਸਾਲ ਪਹਿਲਾਂ ਖੁੱਲਿਆ, ਅਜੇ ਪੰਜ ਸਾਲ ਹੋਣੇ ਹੈ, ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿ ਜਿਹੜੇ ਬੱਚੇ ਡਿਪਲੋਮਾ ਕਰਕੇ ਗਏ ਨੇ, ਉਹਨਾਂ ਦੀ ਪਲੇਸਮੈਂਟ ਕਿੱਥੇ ਹੋ ਰਹੀ ਹੈ।
ਡਿਪਲੋਮੇ ਦਾ ਜਿਹੜਾ ਸਰਟੀਫਿਕੇਟ ਉਹ ਪ੍ਰਾਚੀਨ ਕਲਾ ਕੇਂਦਰ ਦੇ ਉਹਦੇ ਤੇ ਆਏਗਾ ਜਾਂ
ਵੰਡਰਫੁਲ।
ਨਹੀਂ, ਉਹ ਆ ਰਿਹਾ ਜੀ ਡਿਪਾਰਟਮੈਂਟ ਆਫ ਗੁਰਮਤਿ ਸੰਗੀਤ, ਪ੍ਰਾਚੀਨ ਕਲਾ ਕੇਂਦਰ, ਚੰਡੀਗੜ੍ਹ। ਜਿਹੜਾ ਹੈਡਿੰਗ ਉਹਦਾ ਇਹ ਹੁੰਦਾ ਹੈ ਤੇ ਰਜਿਸਟਰਾਰ ਜਿਹੜੇ ਹੈਗੇ ਨੇ ਸੋਭਾ ਕੌਸਰ ਜੀ, ਉਹ ਇਸ਼ੂ ਕਰਦੇ ਨੇ। ਹਾਂਜੀ ਹਾਂਜੀ ਹਾਂਜੀ, ਉਹ ਇਸ਼ੂ ਕਰਦੇ ਨੇ, ਪ੍ਰੋਪਰ ਸੈਰਾਮਨੀ ਹੁੰਦੀ ਹੈ ਆਪਣੀ।
ਇਸ ਹੋਊਗਾ। ਇਹਦਾ ਡਿਪਲੋਮੇ ਦੇ ਏਜ ਦਾ ਕੀ ਰੱਖਿਆ?
ਅਸ ਹਾਂ, ਬੜੀ ਵਧੀਆ ਗੱਲ ਕਰਤੀ। ਦੇਖੋ, ਸਾਡਾ ਮਕਸਦ ਹੈ ਕਿ ਕੀਰਤਨ ਸਿਖਾਉਣਾ ਰਾਗਾਂ ਤੇ। ਤੁਸੀਂ ਮੰਨੋਗੇ ਨਹੀਂ, ਮੈਂ ਪੇਪਰ ਖੁਦ ਲੈਣ ਜਾਂਦਾ ਕਦੀ ਕਦੀ। ਜਿੱਦਾਂ ਸਾਡਾ ਹੁਣ ਜਲੰਧਰ ਦੇ ਵਿੱਚ ਅਹ, ਪਿਛਲੇ ਸੰਡੇ ਪੇਪਰ ਸੀਗਾ, ਉੱਥੇ ਡੇਢ ਸੌ ਬੱਚਾ ਆਇਆ, ਮਤਲਬ ਕਿ ਛੇ ਤੋਂ ਲੈ ਕੇ ਇੱਕ ਬਜ਼ੁਰਗ ਵੀ ਸੀਗਾ ਬੈਠਾ, ਕਹਿੰਦਾ ਮੈਨੂੰ ਵੀ ਸੁਣੋ ਜੀ, ਮੈਂ ਵੀ ਤਿਆਰ ਕੀਤਾ, ਅਠੱਤਰ ਸਾਲ ਦਾ। ਕਿੰਨੀ ਵੱਡੀ ਗੱਲ ਹੈ। ਮਤਲਬ ਕਿ ਸਾਡਾ ਮਕਸਦ ਸਿਖਾਉਣਾ ਹੈ ਨਾ, ਕੋਈ ਬੱਚਾ ਸਿੱਖੇ, ਚਾਹੇ ਛੇ ਸਾਲ ਦਾ, ਚਾਹੇ ਅਠੱਤਰ ਸਾਲ ਦਾ, ਕੋਈ ਇਹਦੇ ਵਿੱਚ ਏਜ ਕੋਈ ਬਾਰ ਨਹੀਂ ਹੈ, ਕਿਸੇ ਵੀ ਏਜ ਦਾ ਬੱਚਾ ਸਿੱਖ ਸਕਦਾ ਹੈ।
ਤੇ ਸਰ, ਇਹਦੇ ਵਿੱਚ ਸੁਰ ਦੇ ਨਾਲ ਤਾਲ ਵੀ ਸਿਖਾਈ ਜਾਂਦੀ ਹੈ ਕਿ ਸਾਜ਼ਾਂ ਦੀ ਵੀ ਨੌਲੇਜ ਦਿੱਤੀ ਜਾਂਦੀ ਹੈ?
ਬਿਲਕੁਲ ਜੀ, ਬਿਲਕੁਲ। ਅਸੀਂ ਜਿ- ਕਿਉਂਕਿ ਗੁਰਮਤਿ ਸੰਗੀਤ ਜਿਹੜਾ ਹੈਗਾ ਹੈ, ਉਹ ਤੰਤੀ ਸਾਜ਼ਾਂ ਤੇ ਹੀ ਗਾਇਆ ਜਾਂਦਾ ਹੈ। ਤੰਤੀ ਸਾਜ਼ ਮੀਨਸ ਸਟ੍ਰਿੰਗ ਇੰਸਟਰੂਮੈਂਟ, ਰਬਾਬ, ਇਸਰਾਜ, ਸਰੰਦਾ, ਜੋ ਗੁਰੂ ਮਹਾਰਾਜ ਜੀ ਨੇ ਸਮੇਂ ਉਸ ਸਮੇਂ ਵਜਾ ਕੇ ਰਾਗਾਂ ਦੇ ਕੀਰਤਨ ਕਰਦੇ ਸੀਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੁਣ ਪਹਿਲਾਂ ਇੱਧਰ ਅਸੀਂ ਦੇਖ ਰਹੇ ਹਾਂ ਕਿੰਨਾ ਕੁ ਸਾਨੂੰ ਹੁੰਗਾਰਾ ਮਿਲਦਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਫਿਰ ਇੰਸਟਰੂਮੈਂਟ ਜਿਹੜੇ ਹੈਗੇ, ਤੰਤੀ ਸਾਜ਼ ਹੈ, ਸੁਰੰਦਾ, ਰਬਾਬ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਦੇਖੋ ਰਬਾਬ ਲੈ ਕੇ ਘਰ ਘਰ, ਮਹੱਲਾ ਮਹੱਲਾ, ਪਿੰਡ ਪਿੰਡ, ਸ਼ਹਿਰ ਸ਼ਹਿਰ, ਦੇਸ਼ ਵਿਦੇਸ਼ਾਂ 'ਚ ਰਬਾਬ ਦੇ ਨਾਲ ਕੀਰਤਨ ਕੀਤਾ ਹੈ। ਗੁਰਬਾਣੀ ਚ ਆ ਰਿਹਾ ਹੈ ਤੇ ਉਹ ਅਸੀਂ ਰਬਾਬ ਵੀ ਸ਼ੁ- ਕੋਸ਼ਿਸ਼ ਕਰਾਂਗੇ ਉਹ ਤੰਤੀ ਸਾਜ਼ ਇੱਥੇ ਆ ਕੇ ਸਿੱਖਣ ਜੀ, ਕੋਸ਼ਿਸ਼ ਕਰਾਂਗੇ।
ਹੁਣ ਜਿਹੜੀ ਕਰਾਇਆ ਜਾਂਦਾ ਉਹ ਇਹਦੇ ਤੇ ਹਾਰਮੋਨੀਅਮ ਤੇ?
ਨਹੀਂ ਜੀ ਨਹੀਂ, ਅਸੀਂ ਲਿਖਿਆ ਹੋਇਆ ਹੈ ਕਿ ਜਿਹੜਾ ਬੱਚਾ ਤੰਤੀ ਸਾਜ਼ ਤੇ ਗਾਏਗਾ, ਉਹਨੂੰ ਤਰਜੀਹ ਦਿੱਤੀ ਜਾਏਗੀ। ਅਸੀਂ ਹਾਰਮੋਨੀਅਮ ਨੂੰ ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ ਕਿ ਵਰਜਿਤ ਹੋਵੇ, ਪਰ ਬੱਚੇ ਹੈ ਨਾ ਜੇ ਅਸੀਂ
ਪਰ ਸਰ, ਤੁਹਾਨੂੰ ਲੱਗਦਾ ਕਿ ਬਹੁਤ ਘੱਟ ਸੰਖਿਆ ਹੋਏਗੀ ਜਿਹੜੇ ਰਬਾਬ ਤੇ ਵਜਾ ਸਕਦੇ?
ਉਹ ਮਹਾਰਾਜ, ਤੁਸੀਂ ਆ ਕੇ ਦੇਖੋ, ਮੈਂ ਤਾਂ ਹੈਰਾਨ ਸੀ। ਤੁਸੀਂ ਜੇ ਮੈਂ ਜੇ ਤੁਹਾਨੂੰ ਵੀਡੀਓ ਦਿਖਾਵਾਂ ਤੇ ਬਾਰਾਂ ਸਾਲ ਦੀ ਕੁੜੀ ਆਈ ਸੀਗੀ ਅਹ, ਸ਼੍ਰੀਨਗਰ ਤੋਂ, ਜਿਹੜੇ ਰਬਾਬ ਵਜਾਈ, ਅਸੀਂ ਤਾਂ ਹੈਰਾਨ ਸੀਗੇ। ਨਹੀਂ ਜੀ ਨਹੀਂ, ਹੁਣ ਉਹ ਯੁੱਗ ਪਲਟ ਗਿਆ। ਤੁਸੀਂ ਤੁਸੀਂ ਨਹੀਂ ਇੱਧਰ ਹੈਗੇ ਇਸ ਲਾਈਨ 'ਚ ਤੇ ਹੁਣ ਜਾ ਕੇ ਦੇਖੋ।
ਨਹੀਂ, ਸਵਾਲ ਤਾਂ ਉਹੀ ਹੈ ਸਰ, ਮੋਟੀਵੇਸ਼ਨ ਵੀ ਕਿੱਧਰੋਂ ਮਿਲ ਰਹੀ ਹੈ ਨਾ ਬੱਚਿਆਂ ਨੂੰ, ਜਿਹੜੀ ਤੁਸੀਂ ਕਹਿ ਰਹੇ ਹੋ ਨਾ ਕਿ ਵੀ ਕਿੱਥੇ ਕੌਣ
ਸਰ, ਜਿਹੜੇ ਅਸੀਂ ਫੰਕਸ਼ਨ ਕਰ ਰਹੇ ਹਾਂ, ਜੇ ਅਸੀਂ ਫੰਕਸ਼ਨ ਨਾ ਕਰਾਂਗੇ, ਦੇਖੋ ਜੀ, ਹੁਣ ਕਿਸੇ ਦਾ ਜੇ ਕਿਸੇ ਦਾ ਮਕਸਦ ਹੋਏਗਾ ਕਿ ਮੈਂ ਹਰ ਸਾਲ ਕੰਪੀਟੀਸ਼ਨ ਹੁੰਦਾ, ਮੈਂ ਭਾਗ ਲੈਣਾ, ਕਿ ਉਹ ਰਾਗਾਂ 'ਚ ਹੁੰਦਾ ਹੈ, ਉਹ ਤਾਂ ਫਿਰ ਛੱਡੇਗਾ ਨਹੀਂ ਸੀਗਾ, ਚਾਹੇ ਛੇ ਸਾਲ, ਫਿਰ ਸੱਤ ਸਾਲ, ਫਿਰ ਚੱਲਦਾ ਰਿਹਾ।
ਸਰ, ਇੱਕ ਬੱਚਾ ਉਹਨੂੰ ਮੋਟੀਵੇਟ ਕੀਤਾ ਜਾ ਰਿਹਾ, ਜਿਹੜਾ ਬੱਚਾ ਕਿ ਮਾਹਿਰ ਹੈ ਹਾਰਮੋਨੀਅਮ ਵਜਾਉਣ ਦੇ ਵਿੱਚ, ਉਹ ਰਾਗ ਗਾ ਸਕਦਾ ਹਾਰਮੋਨੀਅਮ ਤੇ, ਰਬਾਬ ਤੇ ਨਹੀਂ ਗਾ ਸਕਦਾ, ਤੇ ਉਹ ਨਹੀਂ ਲੱਗਦਾ ਕਿ ਡੀਮੋਟੀਵੇਟ ਹੋ ਜਾਏਗਾ?
ਅਸੀਂ ਬਿਲਕੁਲ ਮਨਾ ਨਹੀਂ ਕੀਤਾ ਹੋਇਆ, ਨਾ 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 ਨਾ, ਨਾ। ਅਸੀਂ ਬਿਲਕੁਲ, ਜਦੋਂ ਉਹਨੂੰ ਪਤਾ ਲੱਗੇਗਾ, ਉਹ ਜਦੋਂ ਹੋਰ ਬੱਚਿਆਂ ਨੂੰ ਸੁਣੇਗਾ, ਉਹਦੀ ਆਪਣੇ ਆਪ ਮੋਟੀਵੇਸ਼ਨ ਹੋਣੀ ਹੈ ਕਿ ਨਹੀਂ ਨਹੀਂ ਵੀ, ਕਿਉਂਕਿ ਪਤਾ ਗੱਲ ਕੀ ਹੈ ਜੀ, ਜਿਹੜਾ ਰਬਾਬ ਹੈ ਨਾ, ਸਰੰਦਾ ਹੈ, ਉਹਦੇ 'ਚ ਇੱਕ ਕੁਦਰਤੀ ਆਵਾਜ਼ ਹੈ, ਕੁਦਰਤੀ ਆਵਾਜ਼ ਹੈ, ਰੱਬ ਵਾਲੀ ਜੁੜਨ ਵਾਲੀ ਆਵਾਜ਼ ਹੈ।
ਰੱਬ ਨੂੰ ਜੋੜਨ ਵਾਲੀ ਤਾਕਤ ਹੈ।
ਪਰ ਸਰ, ਕਿਸੇ ਜਗ੍ਹਾ ਤੇ ਗਲਾ ਵੀ ਕੰਮ ਆਉਂਦਾ ਹੈਗਾ, ਰਾਗ ਵੀ ਕੰਮ ਆਉਂਦੇ ਨੇ। ਉੱਥੇ ਇੰਸਟਰੂਮੈਂਟਸ ਨੂੰ ਕਈ ਜਗ੍ਹਾ ਆਪਾਂ ਕਰਦੇ ਕਿ ਰਾਗ ਗਾਉਂਦੇ ਹੈਗੇ, ਇੰਸਟਰੂਮੈਂਟ ਨੂੰ ਸਲੋ ਕਰ ਦਿੰਦੇ ਆਪਾਂ, ਉੱਥੇ ਰਾਗ ਦੀ ਇੱਕ ਗਲੇ ਦੀ ਆਵਾਜ਼ ਆ ਜਾਂਦੀ ਹੈ, ਆਪਾਂ ਇੰਸਟਰੂਮੈਂਟ ਨੂੰ ਕੋਈ ਤਰਜੀਹ ਦੇ ਰਹੇ ਹਾਂ ਜ਼ਿਆਦਾ।
ਨਹੀਂ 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 ਨਹੀਂ, ਇਹ ਵੀ ਇਹ ਵੀ ਗੱਲ ਸੁਣ ਲਓ, ਗੁਰਮਤਿ ਸੰਗੀਤ ਦੇ ਵਿੱਚ ਸ਼ਬਦ ਔਰ ਰਾਗ ਦਾ ਸੁਮੇਲ ਹੈ, ਪਰ ਜਿਹੜਾ ਹਿੰਦੁਸਤਾਨੀ ਸ਼ਾਸਤਰੀ ਸੰਗੀਤ ਹੈ, ਉਹਦੇ ਚ ਰਾਗ ਜਿਹੜਾ ਹੈ ਬਿਲਕੁਲ ਅੱਗੇ ਰਹਿੰਦਾ ਹੈ।
ਬਿਲਕੁਲ।
ਪਰ ਨਹੀਂ, ਗੁ- ਇਹ ਜਿਹੜਾ ਗੁਰਮਤਿ ਸੰਗੀਤ ਹੈ, ਇਹਦੇ ਚ ਕੀ ਹੈਗਾ ਹੈ ਕਿ ਬਾਣੀ ਦੀ ਪ੍ਰਧਾਨਤਾ ਹੈ, ਰਾਗ ਪਿੱਛੇ ਰਹੇਗਾ। ਅਸੀਂ ਬਾਣੀ ਬਾਣੀ ਦਾ ਪ੍ਰਚਾਰ ਹੋ ਰਿਹਾ ਹੈ, ਪਰ ਰਾਗ ਉਹਦੇ ਪਿੱਛੇ ਰਹੇਗਾ। ਤੋ ਰਾਗ ਨੂੰ ਅਸੀਂ ਅੱਗੇ ਨਹੀਂ ਲੈ ਸਕਦੇ ਕਿਉਂਕਿ ਹੁਕਮ ਹੀ ਨਹੀਂ ਹੈ। ਸੋ ਗੱਲ ਉਹੀ ਹੋ ਗਈ ਕਿ ਤੰਤੀ ਸਾਜ਼ ਤੇ ਜਿਹੜਾ ਗਾਣਾ, ਉਹ ਇੱਕ ਨੈਚੁਰਲ ਗਾਣਾ ਹੈ, ਪਰ ਹਾਰਮੋਨੀਅਮ ਜਦੋਂ ਅਸੀਂ ਸਾਹ ਵਜਾਉਂਦੇ ਆ ਏਦਾਂ, ਉਹ ਤੁਹਾਨੂੰ ਸਾਥ ਦੇ ਦਿੰਦਾ ਹੈ, ਤੁਹਾਡੀ ਆਵਾਜ਼ 'ਚ ਮਿਲ ਜਾਂਦਾ ਹੈ, ਜਦਕਿ ਉਹ ਜੇ ਜੋ ਤੰ- ਤੰਤੀ ਸਾਜ਼ ਵਜਾਓਗੇ, ਤੁਹਾਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ।
ਤੇ ਇਹਦੇ ਚੋਂ ਤੁਸੀਂ ਤਾਨਪੁਰੇ ਨੂੰ ਇਲੈਕਟ੍ਰੋਨਿਕ ਦੇ ਵਿੱਚ ਦੇ ਰਹੇ ਹੋ ਕਿ ਵੀ ਹਾਂ, ਉਹ ਪਾਰਟਿਸਿਪੇਟ ਕਰ ਸਕਦੇ ਆ, ਪਰ ਖੇਤੀ ਤਲ ਸਾਜ਼ਾਂ ਦੇ ਵਿੱਚ ਇਲੈਕਟ੍ਰੋਨਿਕ ਦੂਸਰਿਆਂ ਤੋਂ ਵੀ ਕਰ ਸਕਦੇ ਨੇ ਕੀ?
ਹਾਂਜੀ ਹਾਂਜੀ। ਮੈਂ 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 ਬੇਨਤੀ ਕਰਦਾ ਕਿਉਂਕਿ ਹੁਣ ਸਾਡਾ ਯੁੱਗ ਬਦਲ ਗਿਆ। ਜੋ ਜੋ ਸਵਰ ਓਰੀਜਨਲ ਤਾਨਪੁਰੇ ਚੋਂ ਆਉਂਦੇ ਨੇ, ਹੁਣ ਇੰਨੀ ਡਿਵੈਲਪ ਹੋ ਚੁੱਕਾ, ਉਹੀ ਸਵਰ ਜਿਹੜਾ ਹੈਗਾ ਤਾਨਪੁਰੇ ਆ ਜਾਂਦਾ ਹੈ।
ਹੂੰ
ਲੇਕਿਨ ਅਸੀਂ ਕੀ ਕਰਦੇ ਹਾਂ, ਵੇਖੋ ਹੁਣ ਜੇ ਬੱਚਾ ਕਿਤੋਂ ਗੁਰਦਾਸਪੁਰ ਤੋਂ ਆ ਰਿਹਾ, ਦਿੱਲੀ ਤੋਂ ਆ ਰਿਹਾ, ਉਹ ਤਾਨਪੁਰਾ ਬੜਾ ਵੱਡਾ ਹੁੰਦਾ ਹੈ, ਪਰ ਕੈਰੀ ਕਰਨਾ ਹੀ ਬਹੁਤ ਮੁਸ਼ਕਲ, ਕਿਤੇ ਅੱਠ ਬੱਚੇ ਵੀ ਆ ਰਹੇ ਨੇ। ਅਸੀਂ ਕੋਸ਼ਿਸ਼, ਕਿਉਂਕਿ ਸਾਡਾ ਮਕਸਦ ਹੈ ਕਿ ਹੌਲੀ ਹੌਲੀ, ਜੇ ਇੱਕਦਮ ਹੀ ਅਸੀਂ ਕੰਡੀਸ਼ਨਾਂ ਸਟ੍ਰਿਕਟ ਲਗਾਤੀਆਂ ਨਾ, ਤੇ ਬੱਚੇ ਗੁਰੇਜ਼ ਕਰਨਗੇ ਆਉਣ ਤੋਂ ਨਾ।
ਹੂੰ
ਕੁਛ ਸਾਡਾ ਮਕਸਦ ਇਹ ਹੈ ਕਿ ਬੱਚੇ ਲੱਗਣ ਬਸ।
Sir, last date of registration ਕੀ ਹੈਗੀ ਹੈ?
ਸਰ, ਅਸੀਂ ਰੱਖੀ ਵੈਸੇ ਤਾਂ ਅਸੀਂ ਅਹ, ਅਹ, ਗਿਆਰਾਂ ਕੀਤੀ ਸੀ, ਲੇਕਿਨ ਕਈ ਬੱਚੇ ਦੂਰੋਂ ਆਉਂਦੇ ਨੇ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਉਹ ਸਮੇਂ ਸਿਰ ਨਾ ਵੀ ਭੇ- ਅਹ ਭੇਜ ਸਕੇਂਗੇ ਫਾਰਮ, ਤੇ ਉਸੇ ਜਿਸ ਦਿਨ ਉਹ ਆਣਗੇ ਉਸ ਦਿਨ ਵੀ ਅਸੀਂ ਉਹਨਾਂ ਦੀ ਐਂਟਰੀ ਸੈੱਟ ਕਰ ਲਾਂਗੇ, ਉਹ ਕੋਈ ਪ੍ਰੋਬਲਮ ਨਹੀਂ।
ਹੂੰ ਤੇ ਟਾਈਮਿੰਗਸ ਕੀ ਰਹਿਣਗੀਆਂ ਸਰ?
ਟਾਈਮ ਸਰ ਸਵੇਰੇ ਨੌਂ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਚੱਲਣਾ ਜੀ, ਪੂਰਾ ਦਿਨ ਚੱਲਦਾ ਜੀ।
ਕੋਈ ਮੌਕੇ ਤੇ ਆ ਕੇ ਵੀ ਜਿੱਦਾਂ ਦੁਪਹਿਰ ਨੂੰ ਅਗਰ ਰਜਿਸਟ੍ਰੇਸ਼ਨ ਕਰਾਉਣਾ ਚਾਹੁੰਦਾ ਕਰਾ
ਉਹ ਕਰਾ ਸਕਦਾ, ਕਰਾ ਸਕਦਾ ਸੀ, ਉਹ ਉਹ ਕਰਾ ਸਕਦਾ।
ਤੇ ਕੋਈ ਫੀਸ ਵਗੈਰਾ ਵੀ ਹੈ ਜੀ?
ਇੱਕ ਬਿਲਕੁਲ ਕੋਈ ਫੀਸ ਨਹੀਂ ਹੈ, ਬਿਲਕੁਲ ਲੰਗਰ, ਖਾਣ ਪੀਣ ਦਾ, ਰਹਿਣ ਦਾ ਸਾਰੇ ਅਸੀਂ ਅਹ, ਇੰਤਜ਼ਾਮ ਪਹਿਲਾਂ ਹੀ ਕੀਤੇ ਹੋਏ ਨੇ। ਹਾਂ ਬਿਲਕੁਲ, ਹਾਂ।
ਹਾਂ, ਗੁਰਸੇਵਕ ਸਿੰਘ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਕੱਲ੍ਹ ਜਿਹੜਾ ਸਮਾਗਮ ਹੋਣ ਜਾ ਰਿਹਾ ਹੈਗਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸੋਚਦਾ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਅੱਜ ਦੇ ਅੱਜ ਦੀ ਜੋ ਜਨਰੇਸ਼ਨ ਹੈ, ਸੋਸ਼ਲ ਮੀਡੀਆ ਨੂੰ ਤੁਸੀਂ ਜਾਣਦੇ ਹੋ ਕਿ ਬੱਚੇ, ਹਰ ਬੱਚੇ ਦੇ ਹੱਥ 'ਚ ਫੋਨ ਹੈ, ਹੈ ਨਾ, ਵੇਸਟੇਜ ਆਫ ਟਾਈਮ। ਤਾਂ ਮੈਂ ਚ- ਸੋਚਦਾ ਕਿ ਇਹਨਾਂ ਦਾ ਬਹੁਤ ਅੱਛਾ ਉਪਰਾਲਾ ਹੈ ਕਿ ਬੱਚੇ ਥੋੜ੍ਹਾ ਬਹੁਤ ਅਗਰ ਆਪਾਂ ਇਹ ਕੋਸ਼ਿਸ਼ ਕਰਾਂਗੇ ਤਾਂ ਅੱਗੇ ਹੋਰ ਬੱਚੇ ਨਿਕਲ ਨਿਕਲ ਕੇ ਆਉਣ, ਕਿਉਂਕਿ ਦੇਖੋ, ਜਦੋਂ ਤੱਕ ਬੱਚਿਆਂ ਨੂੰ ਇੱਕ ਪਲੇਟਫਾਰਮ ਨਹੀਂ ਮਿਲੇਗਾ ਤਾਂ ਉਹਨੂੰ ਲੱਗਦਾ ਕਿ ਸਾਡਾ ਮਿਹਨਤ ਕਰਨਾ ਵ- ਸਫਲ ਨਹੀਂ ਹੈ। ਤਾਂ ਥੋੜ੍ਹਾ ਬਹੁਤ ਉਹਨਾਂ ਨੂੰ ਇੱਕ ਨਾ ਕਿਤੇ ਨਾ ਕਿਤੇ ਪਲੇਟਫਾਰਮ ਮਿਲਦਾ ਤਾਂ ਅੱਗੇ ਕਿਤੇ ਨਾ ਕਿਤੇ ਪਹੁੰਚਣਗੇ ਬੱਚੇ।
ਸਰ, ਕਈ ਵਾਰ ਕੀ ਹੁੰਦਾ, ਜਿਸ ਤਰ੍ਹਾਂ ਆਪਾਂ ਗੁਰਬਾਣੀ ਦੀ ਗੱਲ ਕਰੀਏ ਜਾਂ ਕੋਈ ਸ਼ਾਸਤਰੀ ਸੰਗੀਤ ਦੀ ਗੱਲ ਕਰੀਏ, ਇਹ ਕੰਪਿਊਟਰ ਸੈੱਟ ਕਰ ਦਿੰਦਾ ਉਸ ਚੀਜ਼ ਨੂੰ ਤੇ ਉਹ ਇੱਕ ਜਿਹੜੇ ਓਰੀਜਨਲ ਜਿਹੜੇ ਇੰਸਟਰੂਮੈਂਟਸ ਆ ਉਹਦਾ ਬੱਚਾ ਪਹੁੰਚ ਨਹੀਂ ਪਾਉਂਦਾ ਤੇ ਉਹਦੀ ਆਵਾ- ਆਵਾਜ਼ ਵਿੱਚ ਵੀ ਕਾਫੀ ਫਰਕ ਪੈ ਜਾਂਦਾ ਹੈ। ਉਸ ਬਾਰੇ ਕੀ ਕਹੋਗੇ ਇਸ ਦੇ ਬਾਰੇ?
ਮੈਂ ਅਹ, ਦੁਬਾਰਾ।
ਸਰ, ਜਿਸ ਤਰ੍ਹਾਂ ਕਈ ਵਾਰ ਕੀ ਹੁੰਦਾ, ਕੋਈ ਵੀ ਆਪਾਂ ਕੋਈ ਗੁਰਬਾਣੀ ਗਾਣੀ ਹੈ ਜਾਂ ਕੁਝ ਵੀ ਗਾਣਾ ਹੋਵੇ ਤੇ ਕੰਪਿਊਟਰ ਸੈੱਟ ਕਰ ਦਿੰਦਾ ਆਵਾਜ਼ ਨੂੰ, ਪਰ ਓਰੀਜਨਲ ਜਿਹੜੇ ਇੰਸਟਰੂਮੈਂਟ ਹੈ ਉਹਦੇ ਵਿੱਚ ਬੱਚਾ ਗਾ ਨਹੀਂ ਸਕਦਾ।
ਸਟੂਡੀਓ ਸਟੂਡੀਓ ਦੀ ਗੱਲ ਕਰ ਰਹੇ ਹੋ?
ਸਟੂਡੀਓ ਦੀ ਗੱਲ ਕਰ ਰਿਹਾ ਸਰ ਮੈਂ।
ਸਟੂਡੀਓ 'ਚ ਹੁਣ ਜਿਹੜੇ ਇੰਸਟਰੂਮੈਂਟਸ ਨੇ, ਹੁਣ ਮੈਨੂਅਲੀ ਤਾਂ ਵੱਜਦੇ ਨਹੀਂ, ਪ੍ਰੈਕਟੀਕਲ ਜਿਹੜੇ ਇੰਸਟਰੂਮੈਂਟ
ਕਾਫੀ ਹੈ ਵੈਸੇ ਜਿੱਥੇ ਵੱਜ ਰਿਹਾ, ਪਰ ਲੋਕੀ ਵੀ ਵੱਜਣ ਨਹੀਂ ਦੇ ਰਹੇ ਸਰ ਜੀ।
ਨੇ, ਪਰ ਅਹ, ਜੋ ਓਰੀਜਨਲ ਸਾਊਂਡ ਹੈ ਇੰਸਟਰੂਮੈਂਟਸ ਦੀ, ਉਹ ਤਾਂ ਉਹ ਓਰੀਜਨਲ ਦੇਗਾ, ਉਹ ਦੇ ਪਾਏਗਾ ਉਸ ਚੀਜ਼।
ਬਾਕੀ ਬੈਟਰ ਕੀ ਤੁਸੀਂ ਸਮਝਦੇ ਹੋ, ਕੰਪਿਊਟਰ ਨਾਲ ਮੈਨੂਅਲ ਬੈਟਰ ਹੈ?
ਮੈਨੂਅਲ। ਹੁਣ ਤਾਨਪੁਰ ਦੀ ਗੱਲ ਕਰ ਰਹੇ ਹਾਂ, ਹੁਣ ਐਪਲ ਆਈਫੋਨ ਹੈ, ਇਲੈਕਟ੍ਰੋਨਿਕ ਸਭ ਤੋਂ ਉੱਪਰ ਤਾਨਪੁਰ ਐਪਲ ਦਾ ਮੰਨਿਆ ਜਾਂਦਾ, ਅਦਰਵਾਈਜ਼ ਜੋ ਮੈਨੂਅਲ ਤਾਨਪੁਰ ਦੀ ਆਵਾਜ਼ ਹੈ, ਇਸ ਤੋਂ ਅੱਛੀ ਹੋਈ ਹੈ।
ਜੀ। ਹੂੰ
ਉਸ ਤੋਂ ਬਾਅਦ ਫਿਰ ਸੈਕਿੰਡ।
ਤੇ ਸਰ, ਕਿੰਨੇ ਕੁ ਰਾਗ ਹੁੰਦੇ ਨੇ ਜਿਹੜੇ ਇੱਕ ਨਾਰਮਲ ਬੱਚੇ ਨੂੰ ਆਣੇ ਚਾਹੀਦੇ ਨੇ, ਕਿਉਂਕਿ ਐਡਵਾਂਸ ਮਿਊਜ਼ਿਕ ਬਹੁਤ ਐਡਵਾਂਸ ਹੈ?
ਦੇਖੋ, ਮੇਰਾ ਮੰਨਣਾ ਹੈ ਕਿ ਰਾਗ ਬਹੁਤ ਜ਼ਿਆਦਾ ਕਰਨ ਤੋਂ ਅੱਛਾ ਕਿ ਬੱਚੇ ਨੂੰ ਰਾਗ ਦੋ ਜਾਂ ਤਿੰਨ ਆਉਂਦੇ ਹੋਣ ਚਾਹੇ ਭਾਵੇਂ, ਪਰ ਲੇਕਿਨ ਉਹਨੂੰ ਗਾਣ ਦਾ ਤਰੀਕਾ ਉਹਨੂੰ ਪਤਾ ਹੋਣਾ ਚਾਹੀਦਾ, ਗਾ- ਚੰਗੀ ਤਰ੍ਹਾਂ ਗਾਣ ਦਾ ਨਿਭਾ ਨਿਭਾ ਸਕੇ ਬੱਚਾ।
ਹੂੰ।
ਹੁਣ ਕਈ ਬੱਚੇ ਰਾਗ ਦਸ ਪੰਦਰਾਂ ਉਹਨੂੰ ਨਾਮ ਪਤਾ ਹੁੰਦੇ ਨੇ, ਲੇਕਿਨ ਆਉਂਦਾ ਇੱਕ ਵੀ ਨਹੀਂ ਗਾਣਾ ਪ੍ਰੈਕਟੀਕਲੀ ਨਾ।